ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਭੈਣ ਭਰਾ, ਤੁਸੀਂ ਬਹੁਤ ਸਾਥ ਦਿੰਦੇ ਹੋ। Welcome to my blog, Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਾਹਰ ਗੇੜਾ ਦਿੰਨੇ ਆ, ਆਏ ਗੇੜਾ ਦਿੰਨੇ ਆ, ਗੇੜਾ ਦੇ ਕੇ ਦੇਖਦੇ ਆ ਬਾਹਰ। ਕਹਿੰਦੇ ਮੌਸਮ ਬੜਾ ਵਧੀਆ ਹੈ, ਮੀਂਹ ਮੂੰਹ ਪੈ ਕੇ ਹਟਿਆ। ਯਾਰ ਗੱਡੀ ਭੱਜਦੀ ਆ ਪੂਰੀ, ਗੱਡੀ ਜਾਂਦੀ ਆ ਛਲਾਂਗਾਂ ਮਾਰਦੀ, ਮੈਨੂੰ ਯਾਦ ਆਵੇ ਸੋਹਣੇ ਯਾਰ ਦੀ ਹੈ। ਚਲੋ ਜੀ, ਗੱਡੀ ਜਾਂਦੀ ਏ ਛਲਾਂਗਾਂ ਮਾਰਦੀ, ਹੁਣ ਚੜੂ ਗੱਡੀ ਕਿਵੇਂ ਉੱਤੇ, ਬੜੇ ਪੰਗੇ ਐ ਬਾਪੂ ਜੀ। ਨਾ ਟਾਈਮ ਨਹੀਂ ਨਾ ਹੈ। ਕੋਈ ਨਾ, ਕੋਈ ਨਾ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਉੱਧਰ ਬਾਹਰ। ਚਲੋ ਜੀ, ਮੌਸਮ ਕਹਿੰਦੇ ਘੈਂਟ ਹੈ। ਪੁੱਤਰ ਜੀ ਕੀ ਕਰ ਰਹੇ ਆ? ਹਾਂ, ਕਿਹੜਾ ਮਾਮਾ? ਸੰਧਾਰਾ? ਹਾਂ, ਬਿਸਕੁਟ ਬੜੇ ਸਵਾਦ ਆ, ਆਪਾਂ ਬਿਸਕੁਟਾਂ ਦੀ ਪਾਤੀ ਏ, ਬਿਸਕੁਟਾਂ ਦੀ ਵੀਡੀਓ ਬਣਾਈ ਏ। ਫਿਰ ਟਾਹਲੀ ਨੇ ਬੜੇ ਰੰਗ ਫੜੇ ਆ। ਮੀਂਹ ਪੈਣ ਨਾਲ ਭਾਈ ਦਰਖਤ ਦੇਖ ਲਓ, ਦਰਖਤ ਕਹਿੰਦੇ ਆ ਨਾ ਵੱਧ ਤੋਂ ਵੱਧ ਲਾਓ, ਦਰਖਤ ਬਹੁਤ ਵੱਧ ਆ। ਮੀਂਹ ਪੈਣ ਨਾਲ ਵੱਧਦਾ ਦਰਖਤ ਬਹੁਤ ਵਧਿਆ। ਮਾਲਕ ਦੀ ਮਿਹਰ ਨਾਲ ਬਹੁਤ ਕਿਰਪਾ ਹੋਈ ਆ, ਬਹੁਤ ਬਹੁਤ ਕਿਰਪਾ ਹੋਈ ਆ, ਬਹੁਤ ਬਹੁਤ ਕਿਰਪਾ ਹੋਈ ਆ। ਉਰੇ ਫੜਾਓ ਇੱਕ ਮਿੰਟ। ਉਧਰ ਦੇਖਦੇ ਆ ਪੁੱਤ ਟਾਈਮ ਦੇ ਹਿਸਾਬ ਨਾਲ। ਦੇਖੋ ਟਾਹਲੀ। ਦੇਖੋ ਟਾਹਲੀ ਤੁਸੀਂ, ਇਹ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਕਿੰਨੀ ਕੁ ਵੱਡੀ ਹੋ ਗਈ। ਉਦਣ ਆਪਾਂ ਲਾਈ ਸੀ, ਦੇਖੋ ਕਿੱਥੇ ਗਈ ਟਾਹਲੀ। ਹੈਂ, ਡੰਡੇ ਤੋਂ ਥੋੜ੍ਹੀ ਵੱਡੀ ਸੀ, ਹੁਣ ਕਿੰਨੀ ਵੱਡੀ ਹੋ ਗਈ। ਬਹੁਤ ਫਰਕ ਪੈਂਦਾ। ਆਹ ਦਰਖਤ ਦੇਖ ਲਓ, ਆਹ ਸਾਡਾ ਬੈਲਾ, ਇਹ ਤੇ ਰੰਗ ਬਰੰਗੀਆਂ ਚਿੜੀਆਂ ਰਹਿੰਦੀਆਂ ਨੇ, ਉਹ ਹੁਣ ਹੋਣੀਆਂ ਨਹੀਂ, ਮੀਂਹ ਪਿਆ ਕਰਕੇ। ਚੋਗਾ ਚੁਗਣ ਗਈਆਂ ਹੋਣਗੀਆਂ ਇਹ ਵੇਲੇ। ਕੱਲ੍ਹ ਸਾਡੇ ਨਿਆਣੇ ਛੋਟੇ ਪਿੱਛੇ ਪੈ ਗਈ ਬਿੱਲੀ, ਇਹ ਭੱਜੀ ਫਿਰ ਬਹੁਤ ਹਿੰਮਤ ਨਾਲ ਭੱਜੀ, ਪੂਰਾ ਛੇਤੀ ਛੇਤੀ ਭੱਜੀ।
ਇਹਦੀ ਬਿੱਲੀ ਮਗਰ ਪੈ ਗਈ, ਮੇਰੀ ਬਿੱਲੀ। ਦੇਖੋ ਜੀ, ਦਰਖਤ ਸਾਡੇ, ਦਰਖਤ ਬਹੁਤ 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 ਫਰਕ ਪੈਂਦਾ। ਦਰਖਤ ਘਰ ਦੇ ਵਿੱਚ ਹੋਣ, ਘਰ ਦੀ ਰੌਣਕ ਹੀ ਵੱਖਰੀ ਹੋ ਜਾਂਦੀ ਹੈ, ਹਨਾ। ਇਹ ਦਰਖਤ ਨੇ ਜਿਵੇਂ ਬਹੁਤ ਫਰਕ ਪੈਂਦਾ। ਜਿਵੇਂ ਦੇਖੋ ਪਾਮ, ਪਾਮ ਜਦੋਂ ਵੱਡਾ ਹੋ ਗਿਆ, ਬੜੇ ਰੰਗ ਭਾਗ ਲੱਗਣਗੇ, ਸੋਹਣਾ ਲੱਗੂ ਦਰਖਤ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੇਖੋ ਆਹ ਸੰਤਰੇ ਦਾ ਬੂਟਾ, ਆਹ ਟਾਹਲੀ ਆ ਗਈ। ਟਾਹਲੀ ਨੇ ਸਾਉਣ ਸਾਉਣ 'ਚ ਹੀ ਬਹੁਤ ਵੱਡੀ ਹੋ ਜਾਣਾ ਰੱਬ ਦੀ ਮਿਹਰ ਨਾਲ। ਉਧਰ ਸਾਡੀਆਂ ਸਬਜ਼ੀਆਂ ਹੁੰਦੀਆਂ ਨੇ ਪਰੇ। ਹੁਣ ਅੱਜ ਦੇਖਦੇ ਹਾਂ ਕੀ ਕਰਾਂਗੇ। ਓਏ, ਲਿਬੜ ਗਿਆ ਤੁਹਾਡਾ, ਕੀ ਕਰੀਏ ਯਾਰ। ਆਏ ਵਾਹਿਗੁਰੂ, ਵਾਹਿਗੁਰੂ। ਨੂਰੇ ਓਏ, ਪੁੱਤ ਉਰੇ ਆਈਂ ਨੂਰੇ। ਆ ਧੱਕੋ ਇਹਨੂੰ ਮਾੜਾ ਜਿਹਾ ਪੁੱਤ। ਸਾਡਾ ਬੋੜਾ ਪੁੱਤ ਐ। ਕਿ ਸਾਰਿਆਂ ਨੂੰ, ਮੇਰੇ ਚਾਚੂਆਂ ਨੂੰ, ਤਾਇਆਂ ਨੂੰ ਸਤਿ ਸ੍ਰੀ ਅਕਾਲ।
ਮੇਰੇ ਸਾਰਿਆਂ ਨੂੰ, ਚਾਚੂਆਂ ਨੂੰ, ਤਾਇਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਬੋੜਾ ਪੁੱਤ ਆ ਸਾਡਾ। ਚਲੋ ਮੈਨੂੰ ਪਿੱਛੋਂ ਧੱਕੋ। ਆਹ ਸਾਡਾ ਗੈਸਟ ਰੂਮ ਆ, ਆਹ ਸਾਡੇ ਵੱਡੇ ਬ੍ਰਦਰ ਦਾ ਰੂਮ ਆ, ਉਧਰ ਉਹ ਮੇਰਾ ਰੂਮ ਆ, ਉਹ ਮੇਰਾ ਰੂਮ ਆ ਖੂੰਜੇ 'ਚ। ਦੇਖੋ ਕਿੰਨੀ ਸੋਹਣੀ ਲੋਕੇਸ਼ਨ।
ਆਹ ਵੀ ਕੋਈ ਫਰੂਟ ਆ।
ਕਿਹੜਾ ਆਹ? ਨਹੀਂ, ਫਰੂਟ ਨਹੀਂ ਹੈਗਾ ਪੁੱਤ ਇਹ, ਇਹਨੂੰ ਪਲਕਣ ਪੁਲਕਣ ਕਹਿ ਦਿੰਦੇ ਆ।
ਨਹੀਂ, ਇਹ ਫੋਨ 'ਚ ਦੇਖਿਆ ਸੀ, ਇਹਦੇ ਉੱਤੇ ਜਿਹੜੇ ਲੱਗਦੇ ਹੁੰਦੇ ਆ ਨਾ, ਉਹ ਸੇਮ ਹੀ ਇਹਦੇ ਉੱਤੇ ਲੱਗੇ ਹੋਏ ਆ, ਉਹ ਫਰੂਟ ਹੀ ਆ ਕੋਈ। ਸਟਾਰ ਫਰੂਟ ਕਹਿ ਕੇ ਦੇਖ ਲੈਂਦੇ ਆ।
ਆਲੂ, ਆਲੂ ਬਿਨਾਂ ਕੋਈ ਸਬਜ਼ੀ ਨਹੀਂ ਬਣਦੀ। ਇਹ ਕੀ ਕੱਟਦੇ ਆ? ਕੱਦੂ। ਕੱਦੂ, ਗਰਮੀਆਂ 'ਚ ਕੱਦੂ, ਸਿਆਲਾਂ 'ਚ ਸਾਗ। ਕੱਦੂ ਦੁੱਧ ਪਾ ਕੇ ਬਣਾਵਾਂਗੇ, ਵਧੀਆ ਬਣਦਾ। 60 ਰੁਪਏ ਕਿੱਲੋ ਨੇ ਕੱਦੂ ਵੀ, ਸਹੀ ਗੱਲ ਆ। ਸਬਜ਼ੀ ਭਾਜੀ ਭਾਈ ਕਿਹੜਾ ਸੌਖੀ ਆ ਬਣਾਉਣੀ, ਬਹੁਤ ਔਖਾ।
ਹਾਂਜੀ ਹਾਂਜੀ, ਉਹ ਸਾਡਾ ਪੁਰਾਣਾ ਕਮਰਾ ਜੀ, ਉਹ ਸਭ ਤੋਂ ਪੁਰਾਣਾ ਕਮਰਾ ਸਾਡਾ। ਉਹ ਸਾਡੀ ਰਸੋਈ ਆ ਜਾਂਦੀ ਹੈ ਨਾਲ। ਆਹ ਸਾਡਾ ਹਾਰਾ ਜੀ, ਇਹਦੀ ਕੰਧ ਟੁੱਟ ਗਈ ਸੀਗੀ ਜੀ, ਉਹ ਤਾਹਾਂ ਰੱਸੀ ਫਸਾਈ ਹੋਈ ਸੀ, ਤਾਂ ਕਰਕੇ ਖਿੱਚ ਪੈ ਗਈ, ਟੁੱਟ ਗਈ।
ਉੱਥੇ ਭਰਿੰਡਾਂ ਦਾ ਖੱਖਰ ਲੱਗਿਆ ਪਿਆ।
ਖੱਖਰ ਲੱਗਿਆ ਵਿੱਚ, ਉਹ ਕਰਾਂਗੇ ਖੱਖਰ ਦਾ ਵੀ।
ਚੁੱਲ੍ਹੇ ਦੇ ਵਿੱਚ ਲੱਗਾ ਵਾ ਬਾਹਲਾ ਵੱਡਾ।
ਚੁੱਲ੍ਹੇ 'ਚ ਅੱਗ ਬਾਲਿਆ ਕਰੋ, ਅੱਗ ਆਪਾਂ ਪਰਲੇ ਪਾਸੇ ਬਾਲਦੇ ਹਾਂ, ਹਨਾ। ਚਲੋ ਕੋਈ
ਨਾਲ ਹੀ ਪੱਲੀ ਨੂੰ ਲੱਗਿਆ ਪਿਆ ਤੇ ਉਹਦੇ ਵਿੱਚ ਬਾਹਲਾ ਵੱਡਾ ਲੱਗਿਆ ਪਿਆ।
ਉੱਥੇ ਬਹਿ ਕੇ ਮੈਂ ਨਹਾਉਣਾ ਹੁੰਦਾ। ਹੋਰ ਹੁਣ ਕੀ ਦੱਸੀਏ ਤੁਹਾਨੂੰ, ਹਨਾ। ਉੱਧਰ ਸਾਡੇ ਡੰਗਰ ਆ ਜਾਂਦੇ ਆ, ਬਸ ਸਾਡਾ ਚੱਲੀ ਜਾਂਦਾ ਠਾਕ ਠਾਕ ਆ, ਮਾੜਾ ਮੋਟਾ ਚੱਲੀ ਜਾਂਦਾ ਜੀ ਬਸ। ਰੱਬ ਜਿਵੇਂ ਕਹਿੰਦੇ ਰੋਟੀ ਪਾਣੀ ਭਾਈ ਰੱਬ ਦਿੰਦਾ ਸਭ ਨੂੰ, ਹਨਾ। ਆਪਣਾ ਵੀ ਹੋਈ ਜਾਂਦਾ ਵਾ ਰੋਗ ਪੁੱਤ, ਆਪਣਾ ਵੀ ਹੋਈ ਜਾਂਦਾ। ਚਲੋ ਬੜੀ ਮੈਂ ਸਾਰੇ ਭੈਣ ਭਰਾਵਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਬਖਸ਼ੇ। ਸਾਰੇ ਭੈਣ ਭਰਾ ਆਪਦੇ ਭਰਾ ਦਾ ਭਾਈ ਦੇ ਬਲੌਗ ਦੇਖਿਆ ਕਰੋ। ਬਾਹਰ ਅੰਦਰ ਨਹੀਂ ਜਾ ਹੁੰਦਾ ਮੈਥੋਂ ਹਲੇ, ਮੇਰਾ ਮੂੰਹ ਉਹਦੇ ਵਿੱਚ, ਬਾਹਰ ਅੰਦਰ ਪੁੱਤ ਨਹੀਂ ਜਾ ਹੁੰਦਾ ਮੈਥੋਂ ਹਲੇ ਜੀ, ਔਖਾ ਜੀ। ਫਿਰ ਤੁਸੀਂ ਸਭ ਸਿਆਣੇ ਹੋ, ਬਹੁਤ ਔਖਾ ਹੋ ਜਾਂਦਾ। ਜਦੋਂ ਮੈਂ ਬਾਹਰ ਅੰਦਰ ਜਾਣ ਲੱਗ ਗਿਆ, ਫਿਰ ਮੈਂ ਬਾਹਰ ਅੰਦਰ ਜਾਣ ਲੱਗ ਗਿਆ, ਫਿਰ ਮੈਂ ਪਾਇਆ ਕਰੂੰਗਾ ਵੀਡੀਓ ਵਧੀਆ ਵਧੀਆ, ਹੋਰ ਵੀ ਵਧੀਆ ਪਾਇਆ ਕਰਾਂਗੇ। ਹਾਂਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਭਾਈ। ਵੀਡੀਓ ਜਿਹੜੇ ਦੇਖਦੇ ਆ, ਜਿਹੜੇ ਨਹੀਂ ਦੇਖਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਬਖਸ਼ੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵਧੀਆ ਵਧੀਆ ਵੀਡੀਓ ਬਣਾਇਆ ਕਰਾਂਗੇ। ਹਾਂਜੀ, ਇਹ ਵੀ ਵਧੀਆ ਹੀ ਹੈ।